ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ। ਦੋਸਤੋ, ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵਿੱਚ ਚੱਲ ਰਿਹਾ ਜ਼ਮੀਨ ਨੂੰ ਮੁਹੱਈਆ ਕਰਾਉਣ ਨੂੰ ਲੈ ਕੇ ਜਿਹੜਾ ਰੇੜਕਾ ਹੈ, ਉਹ ਆਪਣੀ ਚਰਮ ਸੀਮਾ ਤੇ ਪਹੁੰਚ ਗਿਆ ਲੱਗਦਾ ਹੈ। ਭਾਰਤਮਾਲਾ ਪ੍ਰੋਜੈਕਟ ਦੇ ਹੇਠਾਂ ਭਾਰਤ ਸਰਕਾਰ ਐਕਸਪ੍ਰੈਸ ਹਾਈਵੇ ਬਣਾ ਰਹੀ ਹੈ ਤੇ ਉਹਦਾ ਜਿਹੜਾ ਲਗਭਗ 90% ਦੇ ਆਸ-ਪਾਸ ਜਿਹੜਾ ਹੈ ਕੰਮ ਪੂਰਾ ਹੋ ਚੁੱਕਿਆ ਹੈ। ਸਿਰਫ ਜਿਹੜਾ ਪੰਜਾਬ ਦੇ ਕੁਝ ਹਿੱਸੇ ਨੇ, ਉੱਥੇ ਜ਼ਮੀਨ ਦੇ ਰੌਲੇ ਨੂੰ ਲੈ ਕੇ ਜਿਹੜਾ ਹੈ ਇਹ ਕੰਮ ਰੁਕਿਆ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਨਿਤਿਨ ਗਡਕਰੀ ਜੋ ਕਿ ਆਪਣੇ ਰੋਡ ਟਰਾਂਸਪੋਰਟ ਤੇ ਹਾਈਵੇ ਦੇ ਮਿਨਿਸਟਰ ਨੇ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਸੀਐਮ ਭਗਵੰਤ ਮਾਨ ਨੂੰ ਕਿ ਜਿਹੜਾ ਲਾਅ ਐਂਡ ਆਰਡਰ ਦੀ ਵਿਵਸਥਾ ਹੈ ਪੰਜਾਬ ਦੇ ਵਿੱਚ, ਉਹ ਕਾਫੀ ਖਰਾਬ ਹੋ ਚੁੱਕੀ ਹੈ। ਉਸ ਕਰਕੇ ਜਿਹੜੇ ਠੇਕੇਦਾਰ ਨੇ NHAI ਦੇ, National Highway Authority of India ਦੇ, ਉਹ ਜਿਹੜੇ ਨੇ ਉਹ ਕੰਮ ਕਰਨ ਤੋਂ ਝਿਜਕ ਰਹੇ ਨੇ ਤੇ ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀਆਂ ਇਸ ਤਰ੍ਹਾਂ ਦੀਆਂ ਧਮਕੀਆਂ ਮਿਲੀਆਂ ਨੇ ਤੇ ਕਿਸੇ ਨੇ FIR ਵੀ ਨਹੀਂ ਲਿਖੀ। ਇਸ ਤਰ੍ਹਾਂ ਦੇ ਖਦਸ਼ੇ ਜਿਹੜੇ ਨੇ ਉਹ ਜ਼ਾਹਿਰ ਕੀਤੇ ਗਏ। ਇਸ ਨਾਲ ਇਹ ਜਿਹੜਾ ਮੁੱਦਾ ਸੀ ਕਾਫੀ ਸੁਰਖੀਆਂ ਦੇ ਵਿੱਚ ਆਇਆ। ਸੀਐਮ ਭਗਵੰਤ ਮਾਨ ਨੇ ਜਵਾਬੀ ਚਿੱਠੀ ਲਿਖੀ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਕਰਕੇ ਵੀ ਇਹ ਕਿਹਾ ਕਿ ਲਾਅ ਐਂਡ ਆਰਡਰ ਦਾ ਕੋਈ ਮਸਲਾ ਨਹੀਂ ਹੈ, ਇਹ ਸਿਰਫ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ ਇਸ ਦੇ ਉੱਪਰ। ਮਸਲਾ ਜੋ ਹੈ ਉਹ ਮੁਆਵਜ਼ੇ ਦਾ ਹੈ। ਉਹਨਾਂ ਦੇ ਕਹਿਣ ਮੁਤਾਬਿਕ 50-55 ਦਾ ਰੌਲਾ ਹੈ, ਮਤਲਬ 50 ਲੱਖ ਕੇਂਦਰ ਦੇਣ ਨੂੰ ਤਿਆਰ ਹੈ, ਕਿਸਾਨ ਜਿਹੜੇ ਨੇ ਉਹ 55 ਲੱਖ ਮੰਗ ਰਹੇ ਨੇ, ਇੰਨਾ ਕੁ ਫਰਕ ਹੈ ਤੇ ਜਲਦ ਜਿਹੜਾ ਹੈ ਉਹ ਇਹਦਾ ਮਸਲਾ ਉਹ ਨਜਿੱਠਿਆ ਜਾਊਗਾ, ਹੱਲ ਨਿਕਲ ਆਊਗਾ। ਉਹਨਾਂ ਦੇ ਕਹਿਣ ਮੁਤਾਬਿਕ ਕਿ ਤੁਸੀਂ ਝਾਰਖੰਡ ਤੇ ਉੜੀਸਾ ਦੀਆਂ ਜ਼ਮੀਨਾਂ ਦੇ ਨਾਲ ਪੰਜਾਬ ਦੀ ਜ਼ਮੀਨ ਨੂੰ ਜਿਹੜਾ ਹੈ ਉਹਦਾ ਮੁਕਾਬਲਾ ਨਾ ਕਰੋ, ਉੱਥੋਂ ਦੇ ਰੇਟਾਂ ਦਾ ਮੁਕਾਬਲਾ ਜਿਹੜਾ ਹੈ ਇੱਥੋਂ ਨਾਲ ਨਾ ਕਰੋ, ਕਿਉਂਕਿ ਇੱਥੇ ਦੀ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ, ਇਸ ਕਰਕੇ ਇੱਥੇ ਜ਼ਮੀਨਾਂ ਦੇ ਰੇਟ ਜਿਹੜੇ ਨੇ ਉਹ ਜ਼ਿਆਦਾ ਨੇ। ਇਸ ਕਰਕੇ ਜਿਹੜਾ ਸਾਰਾ ਮੁਆਵਜ਼ਾ ਜ਼ਿਆਦਾ ਮੰਗਣ ਨੂੰ ਜਸਟੀਫਾਈ ਕੀਤਾ ਉਹਨਾਂ ਨੇ ਤੇ ਕਿਹਾ ਕਿ ਪੈਸਾ ਤੁਹਾਨੂੰ ਦੇਣਾ ਪਏਗਾ ਸਰਕਾਰ ਨੂੰ। ਸਰਕਾਰ ਇਹ ਪ੍ਰੋਜੈਕਟਾਂ ਨੂੰ ਰੱਦ ਕਰਨ ਦੀ ਜਿਹੜੀ ਹੈ ਉਹ ਧਮਕੀ ਪਹਿਲਾਂ ਦੇ ਚੁੱਕੀ ਹੈ ਕਿ ਜੇ ਟਾਈਮ ਦੇ ਉੱਤੇ ਇਹ ਜ਼ਮੀਨ ਜਿਹੜੀ ਹੈ ਸਾਨੂੰ ਨਾ ਮਿਲੀ, ਇਹਦਾ ਕਬਜ਼ਾ ਸਾਨੂੰ ਨਾ ਮਿਲਿਆ, ਤਾਂ ਅਸੀਂ ਜਿਹੜਾ ਹੈ ਇਹ ਪ੍ਰੋਜੈਕਟ ਰੱਦ ਕਰ ਸਕਦੇ ਹਾਂ, ਰੱਦ ਕਰਨ ਦੇ ਵਿੱਚ ਝਿਜਕਾਂਗੇ ਨਹੀਂ। ਸਰਕਾਰ ਮੁਤਾਬਿਕ ਜਿਹੜਾ ਹੈ ਕੰਪਨਸੇਸ਼ਨ ਦਾ ਪੈਸਾ ਆਲਰੇਡੀ ਜਿਹੜਾ ਹੈ ਕਿਸਾਨਾਂ ਨੂੰ ਦਿੱਤਾ ਜਾ ਚੁੱਕਿਆ ਹੈ, ਪਰ ਕਿਸਾਨ ਜਿਹੜੇ ਨੇ ਉਹ ਜ਼ਮੀਨ ਦਾ ਕਬਜ਼ਾ ਨਹੀਂ ਦੇਣਾ ਚਾਹੁੰਦੇ, ਨਹੀਂ ਛੱਡਣਾ ਚਾਹੁੰਦੇ, ਹੋਰ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਇਸ ਕਰਕੇ ਇਹ ਦਿੱਕਤ ਜਿਹੜੀ ਹੈ ਆ ਰਹੀ ਹੈ।
28 ਤਰੀਕ ਨੂੰ ਹੀ ਜਿਹੜੀ ਹੈ ਪ੍ਰਧਾਨ ਮੰਤਰੀ ਦੀ ਇੱਕ ਮੀਟਿੰਗ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਪ੍ਰੋਜੈਕਟਾਂ ਦੀ ਸਟੇਟਸ ਕੀ ਹੈ, ਕਰੰਟ ਸਟੇਟਸ ਜਿਹੜਾ ਹੈ, ਉਹਦੇ ਬਾਰੇ ਜਾਣਕਾਰੀ ਲੈਣ ਲਈ ਇੱਕ ਮੀਟਿੰਗ ਬੁਲਾਈ ਹੋਈ ਸੀਗੀ ਕਿ ਕਿਹੜਾ ਪ੍ਰੋਜੈਕਟ ਕਿੱਥੇ ਪਹੁੰਚਿਆ ਹੈ, ਕਿਸ ਕਰਕੇ ਰੁਕਿਆ ਹੋਇਆ, ਕੋਈ ਅੜਚਨ ਹੈ ਤਾਂ ਕੀ ਹੈ। ਸੋ ਇਹ ਜਿਹੜੀ ਮੀਟਿੰਗ ਹੈ ਉਹ ਹੋਣੀ ਸੀ। ਇਸ ਦਾ ਜਵਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਨੂੰ ਦੇਣਾ ਪੈਣਾ ਸੀਗਾ ਕਿ ਸਾਡੇ ਇਸ ਸੂਬੇ ਦੇ ਵਿੱਚ ਜਿਹੜਾ ਕੰਮ ਹੈ ਉਹ ਕਿੱਥੇ ਪਹੁੰਚ ਚੁੱਕਿਆ ਹੈ, ਕੀ ਉਹਦੀ ਪ੍ਰਗਤੀ ਦੀ ਰਿਪੋਰਟ ਹੈ, ਕਿੰਨਾ ਹੋ ਚੁੱਕਿਆ ਹੈ, ਕਿਉਂ ਰੁਕਿਆ ਹੈ, ਜੇ ਰੁਕਿਆ ਹੋਇਆ ਹੈ, ਕੀ ਦਿੱਕਤਾਂ ਆ ਰਹੀਆਂ ਨੇ। ਸੋ ਮੀਟਿੰਗ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ। ਉਹਦੇ ਵਿੱਚ ਉਹਨਾਂ ਨੇ ਪੁਲਿਸ ਫੋਰਸ ਮੁਹੱਈਆ ਕਰਾਉਣ ਦੀ ਗੱਲ ਕਹੀ ਕਿ ਸਾਨੂੰ ਪੁਲਿਸ ਫੋਰਸ ਜਿਹੜੀ ਹੈ ਉਹ ਚਾਹੀਦੀ ਹੋਏਗੀ ਤਾਂ ਕਿ ਅਸੀਂ ਉਹ ਜ਼ਮੀਨਾਂ ਦਾ ਕਬਜ਼ਾ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਦੇ ਦਈਏ ਤੇ ਉਸ ਮੀਟਿੰਗ ਦੇ ਵਿੱਚ ਅਸੀਂ ਕਹਿਣ ਜੋਗੇ ਹੋ ਜਾਵਾਂਗੇ ਕਿ ਸਰਕਾਰ ਜੋ ਹੈ ਉਸ ਵੱਲੋਂ ਕੋਈ ਦਿੱਕਤ ਨਹੀਂ ਹੈ, ਜ਼ਮੀਨ ਅਸੀਂ ਕਬਜ਼ਾ ਲੈ ਲਿਆ ਹੈ ਤੇ ਜਿਹੜਾ ਤੁਹਾਨੂੰ ਸੌਂਪ ਦਾਂਗੇ ਤੇ ਕੰਮ ਜਿਹੜਾ ਹੈ ਉਹ ਫਟਾਫਟ ਹੋ ਜਾਏਗਾ। ਇਸ ਹੀ ਕਵਾਇਦ ਦੇ ਚੱਲਦਿਆਂ ਇੱਕ ਦੋ ਦਿਨ ਜੋ ਹੋ ਗਏ ਨੇ ਪਿਛਲੇ, ਉਹਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਦੀ ਮਦਦ ਨਾਲ ਜਿਹੜਾ ਹੈ ਉਹ ਵੱਖ-ਵੱਖ ਥਾਂ ਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਹੈ ਜ਼ਮੀਨ ਕੋਸ਼ਿਸ਼ ਕੀਤੀ। ਕਬਜ਼ਾ ਇੱਕ ਅੱਧੀ ਜਗ੍ਹਾ ਤੇ ਪਹਿਲਾਂ ਕਰ ਵੀ ਲਿਆ ਗਿਆ, ਪਰ ਬਾਅਦ ਦੇ ਵਿੱਚ ਕਿਸਾਨਾਂ ਨੇ ਕਬਜ਼ਾ ਵਾਪਸ ਲੈ ਲਿਆ। ਸੋ ਇਹ ਜਿਹੜਾ ਰੌਲਾ ਹੈ, ਕਿਸਾਨ ਯੂਨੀਅਨਾਂ ਨੇ ਉਹ ਇਕੱਠੀਆਂ ਹੋ ਕੇ ਇਸ ਕਬਜ਼ਾ ਲੈਣ ਦਾ ਵਿਰੋਧ ਕਰ ਰਹੀਆਂ ਨੇ। ਦੋ ਏਰੀਏ ਦੇ ਵਿੱਚ ਮੇਨਲੀ ਜਿਹੜਾ ਹੈ ਇਹ ਰੌਲਾ ਚੱਲ ਰਿਹਾ ਹੈ। ਇੱਕ ਤਾਂ malerkotla ਏਰੀਆ ਹੈ, ਉਹਦੇ ਵਿੱਚ ਇਹ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਇਹ ਇਸ਼ੂ ਚੱਲ ਰਿਹਾ ਹੈ। ਦੂਸਰਾ tarntaran ਦਾ ਏਰੀਆ ਹੈ, ਜਿੱਥੇ ਕਿਸਾਨ ਜਿਹੜਾ ਨੇ ਉਹ ਵਿਰੋਧ ਕਰ ਰਹੇ ਨੇ। ਹੁਣ ਜਿਹੜਾ malerkotla ਵਾਲਾ ਇਸ਼ੂ ਹੈ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿਹੜੀ ਹੈ, ਉਸ ਵੱਲੋਂ ਜਿਹੜਾ ਹੈ ਇੱਥੇ ਸੰਘਰਸ਼ ਕੀਤਾ ਜਾ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਹੈ। ਕੁਝ ਹਿੱਸਾ ਹੀ ਹੈ ਜ਼ਮੀਨ ਦਾ ਜਿਹੜਾ ਨਹੀਂ ਐਕਵਾਇਰ ਹੋਇਆ ਹੋਇਆ ਹੈਗਾ। ਉਹ ਕਿਸਾਨ ਯੂਨੀਅਨ ਦੇ ਦਾਅਵੇ ਮੁਤਾਬਿਕ ਉਹ ਇਹ ਹੈ ਕਿ ਪਹਿਲਾਂ ਇਹ ਕਿਹਾ ਗਿਆ ਕਿ ਜਿਹੜੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਹੈ, ਉਹ ਰਜਿਸਟਰੀਆਂ ਦੇਖ ਕੇ ਨਹੀਂ ਦਿੱਤਾ ਗਿਆ, ਰਜਿਸਟਰੀਆਂ ਨਹੀਂ ਚੈੱਕ ਕੀਤੀਆਂ ਗਈਆਂ। ਜੋ ਤਕਸੀਮ ਦੇ ਰਿਕਾਰਡ ਨੇ ਪੰਜਾਬ ਸਰਕਾਰ ਦੇ, ਉਸ ਦੇ ਮੁਤਾਬਿਕ ਹੀ ਜੋ ਜੋ ਉੱਥੇ ਨਾਮ ਬੋਲਦੇ ਸੀਗੇ ਮਾਲਕਾਂ ਦੇ, ਉਹਨਾਂ ਨੂੰ ਪੈਸੇ ਜਿਹੜੇ ਨੇ ਉਹ ਖਾਤਿਆਂ 'ਚ ਪਾ ਦਿੱਤੇ ਗਏ ਨੇ। ਸੋ ਪੁਰਾਣੇ ਮਾਲਕ ਜਿਹੜੇ ਸੀ, ਜਿਨ੍ਹਾਂ ਦਾ ਨਾਮ ਹਜੇ ਵੀ ਤਕਸੀਮ 'ਚ ਨਹੀਂ ਸੀਗਾ, ਉਹ ਪੁਰਾਣੇ ਮਾਲਕਾਂ ਨੂੰ ਪੈਸਾ ਚਲਾ ਗਿਆ ਹੈ। ਨਵੇਂ ਮਾਲਕ ਨੇ, ਜਿਨ੍ਹਾਂ ਨੇ ਰਜਿਸਟਰੀਆਂ ਕਰਾਈਆਂ ਹੋਈਆਂ ਨੇ, ਇੰਤਕਾਲ ਹੋਏ ਹੋਏ ਨੇ, ਜਿਨ੍ਹਾਂ ਕੋਲ ਸਾਰੇ ਕਾਗਜ਼ ਨੇ, ਉਹਨਾਂ ਨੂੰ ਪੈਸਾ ਨਹੀਂ ਮਿਲਿਆ ਹੈ। ਹੁਣ ਮਤਲਬ ਜੇ ਪੰਜਾਬ ਸਰਕਾਰ ਦੇ ਅਫਸਰਾਂ ਨੇ ਇਹ ਕੀਤਾ ਹੈ, ਜੇ ਵਾਕਿਆ ਹੀ ਇਸ ਤਰ੍ਹਾਂ ਹੋਇਆ ਹੈ ਕਿ ਉਹਨਾਂ ਨੇ ਰਿਕਾਰਡ ਜਿਹੜੇ ਨੇ ਅਪਡੇਟਡ ਚੈੱਕ ਨਹੀਂ ਕੀਤੇ ਜਾਂ ਕ੍ਰਾਸ ਵੈਰੀਫਾਈ ਨਹੀਂ ਕੀਤੇ, ਠੀਕ ਹੈ, ਤਕਸੀਮਾਂ ਜਿਹੜੀਆਂ ਨੇ ਉਹ ਹੋਣ ਨੂੰ ਬਹੁਤ ਟਾਈਮ ਲੱਗ ਜਾਂਦਾ ਹੈ, ਕਈ ਕਈ ਸਾਲ ਜਿਹੜਾ ਹੈ ਉਹ ਜ਼ਮੀਨ ਮਾਲਕ ਵੀ ਜਿਹੜਾ ਹੈ ਕਿਸਾਨ ਨੇ, ਉਹ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੇ ਹੈ। ਉਹ ਆਪਣਾ ਰਜਿਸਟਰੀ ਕਰਾਉਂਦੇ ਨੇ, ਰਜਿਸਟਰੀ ਤੋਂ ਬਾਅਦ ਇੰਤਕਾਲ ਕਰਾਉਂਦੇ ਨੇ, ਉਹਨਾਂ ਮੁਤਾਬਿਕ ਇੰਤਕਾਲ ਦੇ ਨਾਲ ਜ਼ਮੀਨ ਜਿਹੜੀ ਹੈ ਉਹਨਾਂ ਦੀ ਹੋ ਗਈ ਹੈ, ਕਾਗਜ਼ੀ ਕਾਰਵਾਈ ਪੂਰੀ ਹੋ ਗਈ ਹੈ ਤੇ ਉਹ ਆਪਣਾ ਕੰਮ ਜਿਹੜਾ ਹੈ ਉੱਥੇ ਖੇਤੀਬਾੜੀ ਸ਼ੁਰੂ ਕਰ ਦਿੰਦੇ ਨੇ। ਉਹ ਤਕਸੀਮ ਦੇ ਵੱਲ ਇੰਨਾ ਗੌਲਦੇ ਨਹੀਂ ਹੈਗੇ। ਇਹ ਪੰਜਾਬ ਸਰਕਾਰ ਨੂੰ ਵੀ ਪਤਾ ਹੈ, ਇਹ ਨਹੀਂ ਹੈ ਕਿ ਪੰਜਾਬ ਸਰਕਾਰ ਨੂੰ ਨਹੀਂ ਪਤਾ ਹੈ। ਫੇਰ ਵੀ ਜੇ ਕਿਸੇ ਅਫਸਰ ਨੇ, ਐਸਡੀਐਮ ਨੇ, ਡੀਸੀ ਨੇ ਇਹ ਕੀਤਾ ਹੈ ਕਿ ਉਹਨਾਂ ਨੇ ਰਜਿਸਟਰੀਆਂ ਜਾਂ ਮਾਲਕੀ ਜਿਹੜੀ ਹੈ ਉਹ ਵੈਰੀਫਾਈ ਨਹੀਂ ਕੀਤੀ ਹੈ, ਦੇਖੀ ਨਹੀਂ ਹੈ ਤੇ ਤਕਸੀਮ ਦੇ ਹਿਸਾਬ ਨਾਲ ਹੀ ਪੈਸਾ ਵੰਡਤਾ ਹੈ, ਤਾਂ ਉਹ ਨਲਾਇਕੀ ਹੈ ਪੰਜਾਬ ਸਰਕਾਰ ਦੀ। ਉਹਦਾ ਹੱਲ ਜਿਹੜਾ ਹੈ ਉਹ ਪੁਲਿਸ ਨਾਲ ਭੇਜ ਕੇ ਨਹੀਂ ਹੋਣਾ ਹੈ, ਉਹ ਤਾਂ ਉੱਥੇ ਬੈਠ ਕੇ ਆਪਣੀ ਗਲਤੀ ਨੂੰ ਸੁਧਾਰਨ ਨਾਲ ਹੋਣਾ ਹੈ। ਪਰ ਗੱਲ ਇੱਥੇ ਨਹੀਂ ਰੁਕੀ। ਉਸ ਤੋਂ ਥੋੜ੍ਹੀ ਦੇਰ ਬਾਅਦ ਜਿਹੜੇ ਬਿਆਨ ਆਏ ਕਿਸਾਨ ਯੂਨੀਅਨਾਂ ਦੇ, ਉਹ ਆਏ ਜੀ ਕਿ ਇੱਥੇ ਦੋ ਤਿੰਨ ਜਿਹੜੇ ਮਜ਼ਦੂਰਾਂ ਦੇ ਘਰ ਸੀਗੇ, ਉਹਨਾਂ ਨੂੰ ਘਰਾਂ ਨੂੰ ਜਿਹੜਾ ਹੈ ਉਹ ਢਾਉਣ ਦੀ ਗੱਲ ਹੋਈ ਹੈ ਤੇ ਉਹ ਕੰਪਨਸੇਸ਼ਨ ਉਹਨਾਂ ਨੂੰ ਢੁਕਵਾਂ ਨਹੀਂ ਮਿਲਿਆ। ਇਸੇ ਤਰ੍ਹਾਂ ਉੱਥੇ ਕੋਈ ਦੁਕਾਨ ਬਣੀ ਹੋਈ ਸੀ, ਕਹਿੰਦੇ ਦੁਕਾਨ ਜਿਹੜੀ ਹੈ ਉਹ ਵੀ ਉਹਦਾ ਕੰਪਨਸੇਸ਼ਨ ਜਿਹੜਾ ਹੈ ਉਹ ਢੁਕਵਾਂ ਨਹੀਂ ਮਿਲਿਆ। ਹੁਣ ਉੱਥੇ ਉਹ ਜਿਹੜਾ ਹੈ ਉਹ ਅਰਬਨ ਏਰੀਏ ਦੇ ਹਿਸਾਬ ਨਾਲ ਕੰਪਨਸੇਸ਼ਨ ਮੇਰਾ ਖਿਆਲ ਮੰਗ ਰਹੇ ਨੇ, ਕਿਉਂਕਿ ਦੁਕਾਨ ਤੇ ਘਰ ਦੀ ਗੱਲ ਹੋ ਰਹੀ ਹੈ, ਜਦਕਿ ਜਿਹੜਾ ਕੰਪਨਸੇਸ਼ਨ ਹੈ ਉਹ ਰੂਰਲ ਏਰੀਆ ਦੇ ਹਿਸਾਬ ਨਾਲ ਜਿਹੜਾ ਹੈ ਖੇਤੀਬਾੜੀ ਦੀ ਜ਼ਮੀਨ ਦੇ ਹਿਸਾਬ ਨਾਲ ਮਿਲਿਆ ਹੋਏਗਾ। ਸੋ ਉਹ ਜਿਹੜੇ ਕਾਰਨ ਨੇ ਉਹ ਬਦਲੇ ਗਏ। ਪਹਿਲਾਂ ਇੱਕ ਕਾਰਨ ਦੱਸਿਆ ਗਿਆ, ਫਿਰ ਦੂਸਰਾ ਕਾਰਨ ਸਾਹਮਣੇ ਆਇਆ। ਹੋ ਸਕਦਾ ਹੈ ਸਾਰੇ ਹੀ ਕਾਰਨ ਹੋਣ, ਪਰ ਰੌਲਾ ਜਿਹੜਾ ਹੈ ਉਹ ਇਸ ਚੀਜ਼ ਦਾ ਸੀਗਾ। tarntaran ਦੇ ਵਿੱਚ ਜਿਹੜਾ ਹੈ ਉਹ ਹੋਰ ਰੌਲਾ ਹੈ। ਉੱਥੇ ਜੋ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਦੋ ਮੀਟਿੰਗਾਂ ਵੀ ਜਿਹੜੀਆਂ ਨੇ ਕਿਸਾਨ ਯੂਨੀਅਨ ਦੀਆਂ ਪ੍ਰਸ਼ਾਸਨ ਦੇ ਨਾਲ ਹੋਈਆਂ ਨੇ, ਪੁਲਿਸ ਨਾਲ, ਐਸਡੀਐਮ ਨਾਲ। ਉਸ ਮੀਟਿੰਗਾਂ ਦੇ ਵਿੱਚ ਜੋ ਨਿਕਲ ਕੇ ਆਇਆ ਹੈ, ਕਿਸਾਨ ਯੂਨੀਅਨ ਦਾ ਮੰਗ ਜੋ ਹੈ ਉਹ ਇਹ ਹੈ ਕਿ ਉਹ 1 ਕਰੋੜ 20 ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਜਿਹੜਾ ਹੈ ਮੰਗ ਰਹੇ ਨੇ। ਫਿਰ ਉਹ ਕਹਿੰਦੇ ਨੇ ਕਿ ਸਾਡੇ ਇਸ ਜ਼ਮੀਨ ਜਿਹਦੀ ਐਕਵਾਇਰ ਹੋਊਗੀ, ਉਸ ਮਾਲਕ ਦੇ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਫਿਰ ਉਹ ਕਹਿੰਦੇ ਨੇ ਜੀ ਸਾਈਡ ਰੋਡ ਜਾਂ ਸਲਿੱਪ ਰੋਡ ਬਣਾਈ ਜਾਵੇ, ਜਦੋਂ ਅਸੀਂ ਸਾਡੀ ਜਿਹੜੀ ਹੈ ਲੰਘਣ ਵਾਸਤੇ ਜਿਹੜਾ ਸਾਨੂੰ ਸੁਖਾਲਾ ਹੋਵੇ। ਉਹ ਸ਼ਰਤਾਂ ਜਿਹੜੀਆਂ ਨੇ ਉਹਨਾਂ ਨੇ ਰੱਖੀਆਂ ਹੋਈਆਂ ਨੇ। ਹੁਣ ਇਹ ਸ਼ਰਤਾਂ ਜਿਹੜੀਆਂ ਨੇ ਇਹ ਕਿਸੇ ਵੀ ਤਰ੍ਹਾਂ ਵਾਜਿਬ ਜਿਹੜੀਆਂ ਨਹੀਂ ਹੈਗੀਆਂ, ਪਰ ਉਹ ਕਿਸਾਨ ਅੜੇ ਹੋਏ ਨੇ। ਉਹ ਕਹਿੰਦੇ ਜੀ ਅਸੀਂ ਤਾਂ 1 ਕਰੋੜ 20 ਲੱਖ ਤੋਂ ਘੱਟ ਜਿਹੜਾ ਹੈ ਜ਼ਮੀਨ ਦਾ ਮੁੱਲ ਨਹੀਂ ਲੈਣਾ ਹੈ, ਮੁਆਵਜ਼ਾ ਨਹੀਂ ਲੈਣਾ, ਕੰਪਨਸੇਸ਼ਨ ਨਹੀਂ ਲੈਣਾ ਹੈ। ਨੌਕਰੀ ਦੀ ਮੰਗ ਵੀ ਜਿਹੜੀ ਹੈ ਸਾਡੀ ਜਾਇਜ਼ ਹੈ, ਤੇ ਉਹ ਆਪਣੀਆਂ ਮੰਗਾਂ ਤੇ ਅੜੇ ਹੋਏ ਨੇ। ਕੱਲ੍ਹ ਵੀ ਦੁਬਾਰਾ ਜਿਹੜਾ ਹੈ ਫਿਰ ਕਬਜ਼ਾ ਲੈਣ ਦੀ ਕੋਸ਼ਿਸ਼ ਹੋਈ ਹੈ। ਨੈਸ਼ਨਲ ਹਾਈਵੇ ਅਥਾਰਟੀ ਦੇ ਠੇਕੇਦਾਰ ਆਪਣੀਆਂ ਮਸ਼ੀਨਾਂ ਲੈ ਕੇ ਪੁਲਿਸ ਨੂੰ ਲੈ ਕੇ ਗਏ ਉੱਥੇ, ਪਰ ਕਿਸਾਨਾਂ ਦਾ ਕਾਫੀ ਵੱਡਾ ਇਕੱਠ ਹੋ ਕੇ ਉੱਥੇ ਰੇੜਕਾ ਜਿਹੜਾ ਹੈ ਉਸੇ ਤਰ੍ਹਾਂ ਹੀ ਬਰਕਰਾਰ ਰਿਹਾ ਤੇ ਕਬਜ਼ਾ ਜਿਹੜਾ ਹੈ ਪ੍ਰਸ਼ਾਸਨ ਨੂੰ ਨਹੀਂ ਮਿਲਿਆ ਹੈਗਾ।
ਹੁਣ ਜ਼ਮੀਨ ਐਕਵਾਇਰ ਕਰਨ ਦਾ ਕਾਨੂੰਨ ਜਿਹੜਾ ਹੈ ਉਹ ਕੀ ਕਹਿੰਦਾ ਹੈ, ਕੀ ਇਸ ਦੇ ਸੰਬੰਧ ਦੇ ਵਿੱਚ ਕਾਨੂੰਨ ਬਣੇ ਹੋਏ ਨੇ? Land Acquisition, Rehabilitation and Resettlement Act ਹੈਗਾ ਜੀ, 2013 ਦੇ ਵਿੱਚ ਇਹ ਬਣਿਆ ਸੀਗਾ। ਇਹਨੂੰ ਲਾਰ ਵੀ ਕਿਹਾ ਜਾਂਦਾ ਹੈ, LARR act ਹੈ 2013 ਦਾ। ਇਸ ਦੇ ਵਿੱਚ ਹੀ ਜਿਹੜਾ right to fair compensation and transparency ਜਿਹੜਾ ਕਲੌਜ਼ ਹੈ, ਉਹ ਇਹਨਾਂ ਚੀਜ਼ਾਂ ਨੂੰ, ਜ਼ਮੀਨ ਐਕਵਾਇਰ ਨੂੰ ਜਿਹੜਾ ਹੈ ਡੀਲ ਕਰਦਾ ਹੈ। ਉਹਦੇ ਤਹਿਤ ਹੀ ਜਿਹੜਾ ਹੈ ਇਹ ਸਾਰੀਆਂ ਪ੍ਰੋਸੈਸ ਹੈ ਜ਼ਮੀਨ ਐਕਵਾਇਰ ਕਰਨ ਦੀ, ਉਹ ਕੀਤੀ ਜਾਂਦੀ ਹੈ। ਇਹ ਜਿਹੜਾ ਐਕਟ ਹੈ 2013 ਜਦੋਂ ਬਣਾਇਆ ਗਿਆ ਤਾਂ ਇਸ ਨੇ ਲੈਂਡ ਐਕੁਜੀਸ਼ਨ ਐਕਟ ਜਿਹੜਾ ਸੀ 1894 ਦਾ, ਉਹਨੂੰ ਬਦਲਿਆ। ਸੋ ਪਹਿਲਾ ਜਿਹੜਾ ਐਕਟ ਬਣਾਇਆ ਹੋਇਆ ਸੀ ਉਹ 1894 ਦਾ ਕਾਨੂੰਨ ਹੈ, ਉਹ ਚੱਲੀ ਜਾ ਰਿਹਾ ਸੀਗਾ। 2013 ਦੇ ਵਿੱਚ ਬਦਲ ਕੇ ਜਿਹੜਾ ਹੈ ਨਵਾਂ ਕਾਨੂੰਨ ਲਿਆਂਦਾ ਗਿਆ। ਹੁਣ ਇਹ ਕਾਨੂੰਨ ਜਿਹੜਾ ਹੈ ਉਹ ਕੀ ਕਹਿੰਦਾ ਹੈ? ਉਹਦੇ ਵਿੱਚ ਜਿਹੜਾ ਕਲੌਜ਼ ਨੇ ਉਹ ਪਹਿਲਾ ਹੈਗਾ ਕੰਸੈਂਟ ਆਫ ਲੈਂਡ ਓਨਰ ਜਿਹੜਾ ਹੈ ਉਹ ਲਿਆ ਜਾਣਾ ਚਾਹੀਦਾ। ਇਸ ਮੁਤਾਬਿਕ ਜਿਹੜਾ ਹੈ 70% ਜਿਹੜੇ ਪਿੰਡ ਦੇ ਕਿਸਾਨ ਨੇ ਉਹ ਇਸ ਨੂੰ ਸਹਿਮਤੀ ਪ੍ਰਗਟਾਉਂਦੇ ਨੇ ਤਾਂ ਹੀ ਜਿਹੜੀ ਹੈ ਉਹ ਜ਼ਮੀਨ ਐਕਵਾਇਰ ਕੀਤੀ ਜਾਏਗੀ। ਜੇ ਉਹ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਦਾ ਪ੍ਰੋਜੈਕਟ ਹੈ ਤਾਂ 80% ਲੋਕਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਹੁਣ ਇਹ ਜਿਹੜਾ ਅਕਵਾਇਰ ਜ਼ਮੀਨ ਕਰਨੀ ਆ, ਉਹ ਗਵਰਨਮੈਂਟ ਪਰਪਸਸ ਵਾਸਤੇ ਹੁੰਦੀ ਹੈਗੀ। ਉਹਦੇ ਵਿੱਚ ਰੋਡ, ਏਅਰਪੋਰਟ, ਰੇਲਵੇਜ਼, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈ ਜੇ ਬਣਾਉਣੀਆਂ ਨੇ, ਰੂਰਲ ਇਨਫਰਾਸਟ੍ਰਕਚਰ ਬਣਾਉਣਾ ਹੈ, ਇਹ ਸਾਰੀਆਂ ਚੀਜ਼ਾਂ ਤਾਂ ਇਹ ਜ਼ਮੀਨ ਐਕਵਾਇਰ ਹੋਣ ਦੀ ਗੱਲ ਹੈ। ਤੇ 70% ਜਿਹੜੇ ਲੋਕਾਂ ਦੀ ਸਹਿਮਤੀ ਹੈ ਉਹ ਹੋਣੀ ਜ਼ਰੂਰੀ ਹੈ ਜੇ ਸਰਕਾਰੀ ਕੰਮ ਹੈ। ਜੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਹੈ, 80% ਲੋਕਾਂ ਦੀ। ਦੂਸਰਾ ਹੈ ਕੰਪਨਸੇਸ਼ਨ। ਕੰਪਨਸੇਸ਼ਨ ਦੇ ਵੀ ਬੜੇ ਕਲੀਅਰ ਜਿਹੜੇ ਨੇ ਉਹ ਰੂਲ ਲਿਖੇ ਹੋਏ ਨੇ। ਉਹ ਇਹ ਹੈ ਕਿ ਮਾਰਕੀਟ ਵੈਲਿਊ ਜੋ ਹੈ ਜ਼ਮੀਨ ਦੀ, ਜੇ ਉਹ ਪੇਂਡੂ ਖੇਤਰ ਹੈ ਤਾਂ ਮਾਰਕੀਟ ਵੈਲਿਊ ਜ਼ਮੀਨ ਤੋਂ ਦੁੱਗਣੀ ਜਿਹੜੀ ਹੈ, ਦੋ ਗੁਣਾ ਕੀਮਤ ਜਿਹੜੀ ਹੈ ਉਹ ਕਿਸਾਨ ਨੂੰ ਦਿੱਤੀ ਜਾਊਗੀ ਉਹਦੀ ਜ਼ਮੀਨ ਦੀ। ਜੇ ਇਹ ਅਰਬਨ ਏਰੀਆ ਹੈ, ਸ਼ਹਿਰੀ ਇਲਾਕਾ ਹੈ, ਤਾਂ ਉਹਦੀ ਕੰਪਨਸੇਸ਼ਨ ਜਿਹੜੀ ਹੈ ਉਹ ਚਾਰ ਗੁਣਾ ਦਿੱਤੀ ਜਾਏਗੀ। ਬੜਾ ਕਲੀਅਰ ਡਿਫਾਈਨਡ ਹੈ। ਇਹਦੇ ਵਿੱਚ ਇਹ ਕਿਤੇ ਨਹੀਂ ਲਿਖਿਆ ਹੋਇਆ ਕਿ ਜੀ ਕਿਸੇ ਹੋਰ ਸਟੇਟ ਦੇ ਵਿੱਚ ਰੇਟ ਇੰਨਾ, ਉਹਨੂੰ ਦੇਖ ਕੇ ਕਿਸੇ ਦੂਜੀ ਸਟੇਟ ਦੇ ਵਿੱਚ ਰੇਟ ਤੈਅ ਕੀਤਾ ਜਾਵੇਗਾ। ਬਿਲਕੁਲ ਗਲਤ ਗੱਲ ਹੈ। ਉਹ ਉਸ ਜਗ੍ਹਾ ਦੀ ਮਾਰਕੀਟ ਵੈਲਿਊ ਕੀ ਹੈ, ਜੋ ਬਾਜ਼ਾਰੀ ਰੇਟ ਚੱਲ ਰਿਹਾ ਹੈ ਉਸ ਮੌਜੂਦਾ, ਜਿਵੇਂ 20 ਲੱਖ ਰੁਪਏ ਕਿੱਲਾ, 25 ਲੱਖ ਰੁਪਏ ਕਿੱਲਾ, 30 ਲੱਖ ਰੁਪਏ ਕਿੱਲਾ, ਜੋ ਵੀ ਉਸ ਏਰੀਏ ਦਾ ਰੇਟ ਹੈ, ਉਸ ਤੋਂ ਜੇ ਉਹ ਪੇਂਡੂ ਏਰੀਆ ਹੈ, ਖੇਤੀ ਦੀ ਜ਼ਮੀਨ ਹੈ, ਤਾਂ ਦੁੱਗਣਾ ਉਸ ਤੋਂ ਉਹਨੂੰ ਮਿਲੇਗਾ ਕੰਪਨਸੇਸ਼ਨ, ਮੁਆਵਜ਼ਾ ਜਿਹੜਾ ਹੈ। ਜੇ ਸ਼ਹਿਰੀ ਖੇਤਰ ਹੈ ਤਾਂ ਚਾਰ ਗੁਣਾ ਮਿਲੇਗਾ। ਫਿਰ ਹੈ ਸੋਸ਼ਲ ਇੰਪੈਕਟ ਅਸੈਸਮੈਂਟ ਹੈ ਜਿਹੜੀ, ਲੋਕਲ ਜਿਹੜੀ ਉੱਥੋਂ ਦੀ ਵਸੋਂ ਹੈ, ਲੋਕ ਨੇ ਜਿਹੜੇ ਉੱਥੇ ਰਹਿ ਰਹੇ, ਉਹਨਾਂ ਤੇ ਇਸ ਜਿਹੜਾ ਪ੍ਰੋਜੈਕਟ ਦਾ ਉਹ ਕੀ ਅਸਰ ਪਏਗਾ, ਕੋਈ ਉਹਨਾਂ ਤੇ ਨੈਗੇਟਿਵ ਇੰਪੈਕਟ ਤਾਂ ਨਹੀਂ, ਗਲਤ ਅਸਰ ਤਾਂ ਨਹੀਂ ਪੈ ਰਿਹਾ, ਉੱਥੋਂ ਉੱਜੜ ਰਹੇ ਤਾਂ ਨਹੀਂ ਹੈ ਕਿ ਉੱਥੇ ਉਹਨਾਂ ਦਾ ਮੁੜ ਵਸੇਵਾ ਨਾ ਹੋ ਰਿਹਾ ਹੋਵੇ। ਗਲਤ ਅਸਰ ਜੇ ਹੈ ਉਹ ਬਿਲਕੁਲ ਨਹੀਂ ਪੈਣਾ ਚਾਹੀਦਾ। ਉਹਦੀ ਸਟੱਡੀ ਜਿਹੜੀ ਆ ਪਹਿਲਾਂ ਹੋਊਗੀ, ਫਿਰ ਹੀ ਜਿਹੜਾ ਹੈ ਪ੍ਰੋਜੈਕਟ ਲਈ ਜ਼ਮੀਨ ਐਕਵਾਇਰ ਕੀਤੀ ਜਾਊਗੀ।
ਉਸ ਤੋਂ ਬਾਅਦ ਚੌਥਾ ਹਿੱਸਾ ਜਿਹੜਾ ਹੈ, ਉਹ ਇਹ ਕਹਿੰਦਾ ਹੈ ਕਿ ਰਿਟਰਨ ਆਫ ਅਨਯੂਟਿਲਾਈਜ਼ਡ ਲੈਂਡ, ਜੇ 5 ਸਾਲ ਤੱਕ ਉੱਥੇ ਕੰਮ ਨਹੀਂ ਹੁੰਦਾ ਹੈ, ਜ਼ਮੀਨ ਖਾਲੀ ਪਈ ਰਹਿੰਦੀ ਹੈ ਅਕਵਾਇਰ ਹੋਣ ਤੋਂ ਬਾਅਦ ਵੀ, ਤਾਂ ਜਿਹੜੀ ਹੈ ਸਰਕਾਰ ਇਹ ਜ਼ਮੀਨ ਜਿਹੜੀ ਹੈ ਉਹ ਕਿਸਾਨਾਂ ਨੂੰ ਵਾਪਸ ਕਰ ਦੇਵੇਗੀ। ਇਹ ਜਿਹੜਾ ਮੋਟਾ-ਮੋਟਾ ਤਿੰਨ ਚਾਰ ਜਿਹੜੇ ਕਲੌਜ਼ ਨੇ ਇਸ ਕਾਨੂੰਨ ਦੇ ਹੈਗੇ ਨੇ ਔਰ ਇਸੇ ਦੇ ਤਹਿਤ ਹੀ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਂਦਾ ਹੈ। ਜੋ ਹੁਣ ਹੋ ਰਿਹਾ ਹੈ, ਜਿਹੜਾ ਉਹ 1 ਕਰੋੜ 20 ਲੱਖ ਦੀ ਡਿਮਾਂਡ ਹੈ, ਉਹ ਕਿਸੇ ਵੀ ਪਾਸਿਓਂ ਜਿਹੜਾ ਹੈ ਦੁੱਗਣਾ ਮਾਰਕੀਟ ਵੈਲਿਊ ਦਾ ਰੇਟ ਹੈ ਨਹੀਂ। ਪੰਜਾਬ 'ਚ ਕਿਤੇ ਵੀ 60 ਲੱਖ ਦਾ ਕਿੱਲੇ ਦਾ ਰੇਟ ਨਹੀਂ ਹੈ ਕਿ ਉਹ 1 ਕਰੋੜ 20 ਲੱਖ ਮੰਗ ਰਹੇ ਨੇ। ਸੋ ਉਹ ਨੌਕਰੀ ਦੀ ਵੀ ਪ੍ਰੋਵੀਜ਼ਨ ਜਿਹੜੀ ਹੈ ਇਹਦੇ ਵਿੱਚ ਕਿਤੇ ਨਹੀਂ ਦਿੱਤੀ ਹੋਈ ਹੈਗੀ, ਲੇਕਿਨ ਉਸ ਤੇ ਵੀ ਉਹ ਅੜੇ ਹੋਏ ਨੇ। ਸੋ ਉਹ ਮੰਗਾਂ ਜਿਹੜੀਆਂ ਨੇ ਉਹ ਜਿਹੜਾ ਹੈ ਕਿਸਾਨ ਮਜ਼ਦੂਰ ਏਕਤਾ ਜਿਹੜੀ ਹੈ ਸਵਰਨ ਸਿੰਘ ਪੰਧੇਰ ਦੀ ਕਿਸਾਨ ਆਰਗੇਨਾਈਜੇਸ਼ਨ ਜਿਹੜੀ ਯੂਨੀਅਨ ਹੈ, ਉਹਦੇ ਵੱਲੋਂ ਰੱਖੀਆਂ ਗਈਆਂ ਨੇ। ਉਹ ਨਜਾਇਜ਼ ਮੰਗਾਂ ਨੇ, ਪਰ ਉਹ ਇਸ ਤੇ ਅੜੇ ਹੋਏ ਨੇ। ਹੁਣ ਇਹਦੇ ਵਿੱਚ 2014 ਦੇ ਵਿੱਚ ਇੱਕ ਅਮੈਂਡਮੈਂਟ ਲਿਆਂਦੀ ਗਈ, ਉਹਦੇ ਵਿੱਚ ਜਿਹੜਾ ਹੈ ਸੋਸ਼ਲ ਇੰਪੈਕਟ ਅਸੈਸਮੈਂਟ ਦੇ ਕਲੌਜ਼ ਨੂੰ ਬਦਲਿਆ ਗਿਆ ਕਿ ਜੇ ਡਿਫੈਂਸ ਦੀ ਕੋਈ ਹੈ, ਰੱਖਿਆ ਮੰਤਰਾਲੇ ਨੂੰ ਕੋਈ ਜ਼ਮੀਨ ਚਾਹੀਦੀ ਹੈ, ਤਾਂ ਜਿਹੜਾ ਹੈ ਜਾਂ ਰੂਰਲ ਇਨਫਰਾਸਟ੍ਰਕਚਰ ਵਾਸਤੇ ਬਹੁਤ ਜ਼ਰੂਰੀ ਕੋਈ ਪ੍ਰੋਜੈਕਟ ਲੱਗਣਾ ਹੈ, ਤਾਂ ਜਿਹੜਾ ਸੋਸ਼ਲ ਇੰਪੈਕਟ ਅਸੈਸਮੈਂਟ ਜਿਹੜਾ ਹੈ ਉਹ ਕਲੌਜ਼ ਨੂੰ ਨਹੀਂ ਲਾਗੂ ਕੀਤਾ ਜਾਏਗਾ। ਇਸੇ ਤਰ੍ਹਾਂ 2015 'ਚ ਇੱਕ ਹੋਰ ਅਮੈਂਡਮੈਂਟ ਕੀਤੀ ਗਈ, ਉਹ ਸੀਗੀ ਇੱਕ ਪ੍ਰੋਵੀਜ਼ਨ ਇਹਦੇ ਵਿੱਚ ਲਿਆਂਦੀ ਗਈ ਕਿ ਜੇ ਅਕਵਾਇਰ ਹੋਣ ਤੋਂ ਬਾਅਦ ਜਿਹੜੀ ਉਹ ਜ਼ਮੀਨ ਹੈ ਉਹ ਕਾਫੀ ਵੱਧ ਰੇਟ ਦੇ ਉੱਤੇ ਵਿਕਦੀ ਹੈ, ਤਾਂ ਕਿਸਾਨਾਂ ਨੂੰ ਕੰਪਨਸੇਸ਼ਨ ਜਿਹੜਾ ਹੈ ਉਹ ਵਧਾ ਕੇ ਦਿੱਤੇ ਜਾਣ ਦੀ ਪ੍ਰੋਵੀਜ਼ਨ ਜਿਹੜੀ ਹੈ ਇਸ ਕਾਨੂੰਨ 'ਚ ਕੀਤੀ ਗਈ ਕਿ ਜੇ ਬਾਅਦ 'ਚ ਇਹਦਾ ਰੇਟ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਕਿਸਾਨਾਂ ਨੂੰ ਇਹਦੀ ਕੰਪਨਸੇਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ। ਸੋ ਇਹ ਪ੍ਰੋਵੀਜ਼ਨਾਂ ਆਲਰੇਡੀ ਇਹ 'ਚ ਹੈਗੀਆਂ ਨੇ, ਲੇਕਿਨ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹ ਆਪਣੇ ਜ਼ਿੱਦ ਤੇ ਅੜੀਆਂ ਹੋਈਆਂ ਨੇ ਕਿ ਅਸੀਂ ਤਾਂ ਜੀ ਮੁਆਵਜ਼ਾ ਆਪਣੇ ਮੁਤਾਬਿਕ ਲਵਾਂਗੇ, ਕਾਨੂੰਨ ਮੁਤਾਬਿਕ ਜਿਹੜਾ ਹੈ ਸਾਨੂੰ ਉਹ ਫਰਕ ਨਹੀਂ ਪੈਂਦਾ, ਸਾਡੀ ਜ਼ਮੀਨ ਦੀ ਕੀਮਤ ਜਿਹੜੀ ਹੈ ਜ਼ਿਆਦਾ ਹੈ। ਕਿਸ ਪੱਖ ਤੋਂ ਉਹ ਜ਼ਿਆਦਾ ਕਹਿ ਰਹੇ ਨੇ ਕਿ 60-70 ਲੱਖ ਦਾ ਜਿਹੜਾ ਰੇਟ ਹੈ ਕਿੱਲੇ ਦਾ ਮਾਰਕੀਟ ਵੈਲਿਊ, ਉਹ ਪੰਜਾਬ 'ਚ ਹੈ ਨਹੀਂ ਕਿਤੇ। ਹੋ ਸਕਦਾ ਕਿਸੇ ਟਾਈਮ ਇਹ ਜ਼ਰੂਰ ਹੈ, ਅੱਜ ਤੋਂ 10, 12, 15 ਸਾਲ ਪਹਿਲਾਂ ਇੱਕ ਵਾਰ ਜਿਹੜੀਆਂ ਜ਼ਮੀਨਾਂ ਦੇ ਭਾਅ ਬਹੁਤ ਜ਼ਿਆਦਾ ਵੱਧ ਗਏ ਸੀਗੇ, ਉਦੋਂ 65 ਲੱਖ, 60 ਲੱਖ ਦਾ ਕਿੱਲਾ ਪਹੁੰਚ ਗਿਆ ਸੀ। ਬਟ ਉਹ ਬਹੁਤ ਪੁਰਾਣੀਆਂ ਗੱਲਾਂ ਨੇ, ਉਹ ਜਿਵੇਂ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ। ਉਸ ਟਾਈਮ ਉਦੋਂ ਜਿਹੜਾ ਹੈ ਚੜ੍ਹਾਅ ਪ੍ਰਾਪਰਟੀ ਦੇ ਵਿੱਚ ਬਹੁਤ ਜ਼ਿਆਦਾ ਆਇਆ ਸੀ। ਹੁਣ ਉਹ ਇਹੋ ਜਿਹਾ ਕੇਸ ਨਹੀਂ ਹੈ। ਤੋ ਇਸ ਕਰਕੇ ਮਾਰਕੀਟ ਵੈਲਿਊ ਜਿਹੜੀ ਹੈ ਉਹ ਜੋ ਅੱਜ ਕੱਲ੍ਹ ਦੇ ਰੇਟ ਚੱਲ ਰਹੇ ਨੇ ਉਸ ਦੇ ਮੁਤਾਬਿਕ ਹੀ ਜਿਹੜੀ ਹੈ ਉਹ ਮਿਲੂਗੀ। ਇਹਦਾ ਉੜੀਸਾ ਨਾਲ, ਝਾਰਖੰਡ ਨਾਲ ਜਾਂ ਕਿਸੇ ਹੋਰ ਸਟੇਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੋ ਜੋ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਉਹ ਵੀ ਠੀਕ ਨਹੀਂ ਹੈਗੀਆਂ, ਭਰਮਾਇਆ ਜਾ ਰਿਹਾ ਹੈ।
ਕਿਸਾਨ ਯੂਨੀਅਨਾਂ ਦਾ ਐਕਟਿਵ ਹੋਣਾ, ਕਿਸਾਨਾਂ ਦੇ ਹੱਕ ਲਈ ਲੜਨਾ ਜਿਹੜਾ ਹੈ ਉਹ ਜਾਇਜ਼ ਹੈ, ਵਾਜਿਬ ਹੈ, ਉਹਦਾ ਵਿੱਚ ਕੋਈ ਇਨਕਾਰ ਨਹੀਂ ਕਰਦਾ। ਪਰ ਜਿਹੜੀਆਂ ਮੰਗਾਂ ਨੇ ਉਹ ਜਾਇਜ਼ ਹੋਣੀਆਂ ਚਾਹੀਦੀਆਂ ਨੇ। ਉਹ ਬਾਕੀ ਜਿਹੜੇ ਦੇਸ਼ ਦੇ ਵਿੱਚ ਕਾਨੂੰਨ ਮੁਤਾਬਿਕ ਲੋਕ ਚੱਲ ਰਹੇ ਨੇ, ਉਹਨਾਂ ਮੁਤਾਬਿਕ ਹੀ ਹੋਣੀਆਂ ਚਾਹੀਦੀਆਂ ਨੇ। ਜੇ ਕੰਪਨਸੇਸ਼ਨ ਜਾਂ ਮੁਆਵਜ਼ੇ ਦਾ ਦੁੱਗਣੇ ਦੀ ਪ੍ਰੋਵੀਜ਼ਨ ਹੈ ਤਾਂ ਦੁੱਗਣਾ ਹੀ ਮਿਲੇਗਾ ਤੁਹਾਨੂੰ, ਉੱਥੇ ਚਾਰ ਗੁਣਾ ਜਾਂ ਪੰਜ ਗੁਣਾ ਕੰਪਨਸੇਸ਼ਨ ਕਿਸੇ ਨੇ ਨਹੀਂ ਦੇਣਾ। ਜੇ ਨੌਕਰੀ ਦੀ ਪ੍ਰੋਵੀਜ਼ਨ ਜਿਹੜੀ ਹੈ ਉਹ ਨਹੀਂ ਹੈ ਤੇ ਤੁਸੀਂ ਕਹੋ ਨਹੀਂ ਜੀ, ਸਾਡੇ ਤਾਂ ਹਰ ਘਰ ਦੇ ਬੰਦੇ ਨੂੰ ਸਰਕਾਰੀ ਨੌਕਰੀ ਦਓਗੇ, ਤਾਂ ਉਹ ਨਹੀਂ ਹੋ ਸਕਦਾ, ਉਹ ਪੋਸੀਬਲ ਨਹੀਂ ਹੈ। ਪਰ ਉਹ ਜੋ ਹੈ ਮੰਗਾਂ ਦੇ ਵਿੱਚ ਰੱਖਿਆ ਹੋਇਆ ਹੈ। ਇਹ ਆਪਾਂ ਨੂੰ ਕੁਝ ਇਤਿਹਾਸ ਦੇ ਵਿੱਚ ਜਾ ਕੇ ਇਹੋ ਜਿਹੀਆਂ ਮੂਵਮੈਂਟਸ ਤੋਂ ਸੇਧ ਲੈਣੀ ਚਾਹੀਦੀ ਹੈ। ਇਹਦੇ ਕੀ ਗਲਤ ਨਤੀਜੇ ਨਿਕਲ ਸਕਦੇ ਨੇ। ਵੈਸਟ ਬੰਗਾਲ ਦੇ ਵਿੱਚ, ਜੇ ਤੁਹਾਨੂੰ ਯਾਦ ਹੋਵੇ, ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਇੱਕ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ ਸਿੰਗੂਰ ਦੇ ਵਿੱਚ ਟਾਟਾ ਦੇ ਖਿਲਾਫ। ਉੱਥੇ ਪਲਾਂਟ ਲੱਗਣਾ ਸੀ ਟਾਟਾ ਦੀਆਂ ਕਾਰਾਂ ਬਣਾਉਣ ਦਾ, ਉਹਦੀ ਜ਼ਮੀਨ ਐਕਵਾਇਰ ਹੋਈ ਹੋਈ ਸੀ। ਉੱਥੇ ਉਹਨਾਂ ਨੇ ਧਰਨਾ ਲਾਇਆ, ਵਿਰੋਧ ਪ੍ਰਦਰਸ਼ਨ ਕੀਤਾ ਤੇ ਉਹ ਜ਼ਮੀਨ ਜਿਹੜੀ ਹੈ ਵਾਪਸ ਲੈ ਲਈ। ਟਾਟਾ ਨੂੰ ਉੱਥੋਂ ਆਪਣਾ ਪ੍ਰੋਜੈਕਟ ਬੰਦ ਕਰਕੇ ਕਿਤੇ ਹੋਰ ਲਿਜਾਣਾ ਪਿਆ, ਗੁਜਰਾਤ ਦੇ ਵਿੱਚ ਗਿਆ ਸੀ ਉਹ ਪ੍ਰੋਜੈਕਟ। ਲੇਕਿਨ ਉੱਥੇ ਮਮਤਾ ਬੈਨਰਜੀ ਉਸ ਐਜੀਟੇਸ਼ਨ ਤੋਂ, ਉਸ ਧਰਨੇ ਤੋਂ, ਉਸ ਪ੍ਰਦਰਸ਼ਨ ਤੋਂ ਆਪਣੀ ਸਰਕਾਰ ਤਾਂ ਬਣਾ ਗਏ, ਉੱਥੇ ਮੁੱਖ ਮੰਤਰੀ ਬਣ ਗਏ ਉਹ, ਤੇ ਅੱਜ ਵੀ ਉਹ ਮੁੱਖ ਮੰਤਰੀ ਬਣੇ ਹੋਏ ਨੇ। ਲੇਕਿਨ ਉਸ ਚੋਂ ਕਿਸਾਨਾਂ ਦਾ ਕਿੰਨਾ ਨੁਕਸਾਨ ਹੋਇਆ, ਉਹ ਸਟੇਟ ਦਾ ਕਿੰਨਾ ਨੁਕਸਾਨ ਹੋਇਆ, ਉਹਦਾ ਆਂਕਲਨ ਜਿਹੜਾ ਹੈ ਉਹ ਨਹੀਂ ਕੀਤਾ ਜਾਂਦਾ। ਉੱਥੋਂ ਉਸ ਐਜੀਟੇਸ਼ਨ ਤੋਂ ਬਾਅਦ ਜੋ ਉੱਥੇ ਲਗਾਤਾਰ ਇਹ ਪ੍ਰਦਰਸ਼ਨ ਧਰਨਾ ਦਾ ਕਲਚਰ ਚੱਲ ਰਿਹਾ ਹੈ, ਮਤਲਬ ਬਹੁਤ ਜ਼ਿਆਦਾ ਬੰਦ ਜਿਹੜੇ ਨੇ ਉੱਥੇ ਸੱਦੇ ਜਾਂਦੇ ਨੇ, ਉਸ ਕਾਰਨ ਜਿਹੜਾ ਹੈ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ ਜਿਹੜੀਆਂ ਨੇ, ਸਨਅਤਾਂ ਜਿਹੜੀਆਂ ਨੇ, ਉਹ ਵੈਸਟ ਬੰਗਾਲ ਤੋਂ ਆਪਣਾ ਕੰਮਕਾਰ ਸਮੇਟ ਕੇ ਕਿਤੇ ਹੋਰ ਚਲੀਆਂ ਗਈਆਂ ਨੇ। ਉੱਥੋਂ ਦੇ ਲੋਕਾਂ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਨੈਗੇਟਿਵ ਅਸਰ ਪਿਆ ਹੈ। ਸਿੰਗੂਰ ਦੇ ਜਿਹੜੇ ਕਿਸਾਨ ਨੇ ਉਹ ਅੱਜ ਰੋ ਰਹੇ ਨੇ ਆਪਣੀ ਕਿਸਮਤ ਨੂੰ ਕਿ ਉੱਥੇ ਜੇ ਫੈਕਟਰੀ ਲੱਗਦੀ ਤਾਂ ਉੱਥੋਂ ਸ਼ਾਇਦ ਰੋਜ਼ਗਾਰ ਪੈਦਾ ਹੁੰਦਾ, ਉਹਨਾਂ ਲੋਕਾਂ ਨੂੰ ਹੀ ਉੱਥੇ ਕੰਮ ਮਿਲਦਾ, ਲੇਕਿਨ ਅੱਜ ਉੱਥੇ ਕੁਝ ਨਹੀਂ ਹੋ ਰਿਹਾ ਹੈ। ਉਹ ਧਰਤੀ ਦੇ ਉੱਤੇ ਖੇਤੀ ਵੀ ਓਨੀ ਉਸ ਹਿਸਾਬ ਨਾਲ ਨਹੀਂ ਹੋ ਰਹੀ ਹੈ, ਨਾ ਹੀ ਉੱਥੋਂ ਉਹ ਜ਼ਿਆਦਾ ਕਮਾਈ ਕਰ ਪਾ ਰਹੇ ਨੇ। ਸੋ ਉਸ ਟਾਈਮ ਜ਼ਰੂਰ ਲੋਕਾਂ ਨੂੰ ਲੱਗਿਆ ਕਿ ਹਾਂਜੀ, ਇਹ ਐਜੀਟੇਸ਼ਨ ਹੋਣਾ ਚਾਹੀਦਾ ਹੈ, ਅਕਵਾਇਰ ਨਹੀਂ ਹੋਣੀ ਚਾਹੀਦੀ ਜ਼ਮੀਨ, ਲੇਕਿਨ ਅੱਜ ਉਹ ਇਸ ਚੀਜ਼ ਨੂੰ ਪਛਤਾ ਰਹੇ ਨੇ। ਇਸੇ ਤਰ੍ਹਾਂ ਦੇ ਅਸੀਂ ਵੀ ਹਰ ਗੱਲ ਦੇ ਉੱਤੇ ਬਿਨਾਂ ਧਿਆਨ ਰੱਖੇ ਕਿ ਸਾਡੀਆਂ ਮੰਗਾਂ ਜਾਇਜ਼ ਨੇ ਜਾਂ ਨਹੀਂ, ਅਸੀਂ ਹਰ ਚੀਜ਼ ਜੋ ਹੈ ਨੰਬਰਾਂ ਦੇ ਜ਼ੋਰ ਤੇ, ਗਿਣਤੀ ਦੇ ਜ਼ੋਰ ਤੇ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਪੰਜਾਬ 'ਚ ਅੱਜ ਹੋ ਰਿਹਾ ਹੈ ਕਿ ਹਰ ਗੱਲ ਦੇ ਉੱਤੇ ਜੋ ਹੈ ਧਰਨਾ ਪ੍ਰਦਰਸ਼ਨ ਲੱਗ ਰਿਹਾ ਹੈ।
ਮੰਗਾਂ ਜਿਹੜੀਆਂ ਨੇ ਉਹ ਇਸ ਤਰੀਕੇ ਦੀਆਂ ਮੰਗੀਆਂ ਜਾ ਰਹੀਆਂ ਨੇ ਜਿਨ੍ਹਾਂ ਦਾ ਸਿਰ ਪੈਰ ਨਹੀਂ ਹੈ, ਬਟ ਉਸ ਚੀਜ਼ਾਂ ਤੇ ਲੋਕ ਅੜੇ ਹੋਏ ਨੇ, ਕਿਸਾਨ ਯੂਨੀਅਨਾਂ ਜਿਹੜੀਆਂ ਨੇ ਅੜੀਆਂ ਹੋਈਆਂ ਨੇ। ਉਹ ਇਸ ਤਰ੍ਹਾਂ ਦੀ ਜਿਹੜੀ ਟਕਰਾਅ ਦੀ ਸਥਿਤੀ ਹੈ ਸਰਕਾਰ ਨਾਲ ਬਣ ਰਹੀ ਹੈ, ਉਹ ਠੀਕ ਨਹੀਂ ਹੈ। ਇਨਵੈਸਟਮੈਂਟ ਦੇ ਹਿਸਾਬ ਨਾਲ ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਇੰਡਸਟਰੀ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੂਜੇ ਪਾਸੇ ਇਹਨਾਂ ਹਰਕਤਾਂ ਨਾਲ ਜਿਹੜੀ ਹੈ ਉਹ ਵਪਾਰੀ ਜਿਹੜੇ ਨੇ ਉਹ ਪਰੇਸ਼ਾਨ ਨੇ, ਉਹਨਾਂ ਦਾ ਨੁਕਸਾਨ ਹੋ ਰਿਹਾ ਹੈ। ਹੋ ਸਕਦਾ ਹੈ ਇਹਨਾਂ ਨੂੰ, ਕਿਸਾਨ ਯੂਨੀਅਨਾਂ ਨੂੰ ਸਪੋਰਟ ਕਰਨਾ ਭਗਵੰਤ ਮਾਨ ਸਾਹਿਬ ਦੀ ਰਾਜਨੀਤਿਕ ਮਜਬੂਰੀ ਹੋਵੇ, ਲੇਕਿਨ ਇਹਦੇ ਜਿਹੜੇ ਸਿੱਟੇ ਨੇ ਉਹ ਕੋਈ ਬਹੁਤੇ ਵਧੀਆ ਨਹੀਂ ਨਿਕਲ ਰਹੇ, ਕੋਈ ਚੰਗੇ ਜਿਹੜੇ ਨੇ ਪੰਜਾਬ ਦੇ ਵਪਾਰ ਵਾਸਤੇ ਜਾਂ ਪੰਜਾਬ ਸਟੇਟ ਦੇ ਇੰਡਸਟਰੀ ਵਾਸਤੇ ਨਹੀਂ ਨਿਕਲ ਰਹੇ। ਇਸ ਚੀਜ਼ ਦਾ ਜਿਹੜਾ ਹੈ ਵਿਚਾਰ ਉਹ ਕਰਨਾ ਪਹਿਲਾਂ ਬਹੁਤ ਜ਼ਰੂਰੀ ਹੈ। ਸਰਕਾਰ ਨੂੰ ਇਹਦੇ ਦੂਰ ਅੰਦੇਸ਼ੀ ਨਾਲ ਸੋਚਣ ਦੀ ਲੋੜ ਹੈ ਕਿ ਇਹਦੇ ਅੱਜ ਤੋਂ ਆਉਣ ਵਾਲੇ 5-10 ਸਾਲ ਬਾਅਦ ਕੀ ਸਿੱਟੇ ਨਿਕਲਣਗੇ। ਅੱਜ ਠੀਕ ਹੈ, ਤੁਹਾਡੀ ਫੋਕੀ ਚੌਧਰ ਜਿਹੜੀ ਹੈ ਉਹ ਆਪਣੀ ਬਣਾਈ ਹੋਈ ਹੈ ਕਿ ਹਾਂਜੀ ਅਸੀਂ ਬਹੁਤ ਵੱਡੇ ਨੇਤਾ ਬਣ ਗਏ ਹਾਂ, ਬਟ ਇਹਦੇ ਨਾਲ ਨੁਕਸਾਨ ਜੋ ਹੋ ਰਿਹਾ ਹੈ ਉਸ ਨੂੰ ਅਸੈਸ ਕਰ ਲੈਣਾ ਵੀ ਬਹੁਤ ਜ਼ਰੂਰੀ ਹੈ। ਇਹ ਪ੍ਰੋਜੈਕਟ ਜੋ ਨੇ, ਜੇ ਸੜਕਾਂ, ਇਹ ਹਾਈਵੇਜ਼ ਜੇ ਬਣਦੀਆਂ ਨੇ, ਇਹਨਾਂ ਦਾ ਪੰਜਾਬ ਨੂੰ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ। ਇਸ ਚੀਜ਼ ਨੂੰ ਵੀ ਕਿਸਾਨਾਂ ਨੂੰ ਸਮਝਣ ਦੀ ਲੋੜ ਹੈ। ਹਾਂ, ਜੇ ਕਾਨੂੰਨ ਮੁਤਾਬਿਕ ਤੁਹਾਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਹੈ, ਜੇ ਉਹ ਤਕਸੀਮ ਦੇ ਕਰਕੇ ਕਿਸੇ ਹੋਰ ਬੰਦੇ ਨੂੰ, ਗਲਤ ਬੰਦੇ ਨੂੰ ਚਲਾ ਗਿਆ ਹੈ, ਉਹ ਗੱਲਾਂ ਵਾਜਿਬ ਨੇ ਤੇ ਉੱਥੇ ਸਰਕਾਰ ਦੀ ਨਲਾਇਕੀ ਹੈ, ਉਹਨੂੰ ਉਸੇ ਤਰੀਕੇ ਨਾਲ ਫਟਾਫਟ ਸੁਧਾਰ ਲੈਣਾ ਚਾਹੀਦਾ ਹੈ। ਬਟ ਜੋ ਹਾਲਾਤ ਬਣੇ ਹੋਏ ਨੇ ਕਿ ਪੁਲਿਸ ਜੇ ਹਜ਼ਾਰਾਂ ਲੋਕ ਜਾ ਰਹੇ ਨੇ, ਕਿਸਾਨ ਯੂਨੀਅਨਾਂ ਦੇ ਹਜ਼ਾਰਾਂ ਬੰਦੇ ਆ ਰਹੇ ਨੇ, ਆਪਸ 'ਚ ਭਿੜ ਰਹੇ ਨੇ, ਪਹਿਲਾਂ ਉਹ ਕਬਜ਼ਾ ਲੈ ਰਹੇ ਨੇ, ਸਰਕਾਰ ਕਬਜ਼ਾ ਲੈ ਰਹੀ ਹੈ, ਫਿਰ ਕਿਸਾਨ ਜਾ ਕੇ ਉਲਟਾ ਕਬਜ਼ਾ ਲੈ ਰਹੇ ਨੇ। ਉਹ ਚੀਜ਼ਾਂ ਜਿਹੜੀਆਂ ਨੇ ਉਹ ਸਟੇਟ ਦੇ ਲਾਅ ਐਂਡ ਆਰਡਰ ਵਾਸਤੇ ਜਾਂ ਸਟੇਟ ਵਾਸਤੇ ਜਿਹੜਾ ਹੈ ਉਹ ਬਹੁਤੀਆਂ ਚੰਗੀਆਂ ਨਹੀਂ ਹਨ। ਉਹ ਸੁਨੇਹਾ ਜਿਹੜਾ ਲੋਕਾਂ ਦੇ ਵਿੱਚ ਜਾ ਰਿਹਾ ਹੈ ਉਹ ਚੰਗਾ ਨਹੀਂ ਹੈ, ਢੁਕਵਾਂ ਨਹੀਂ ਹੈ। ਇਸ ਗੱਲ ਨੂੰ ਸਾਰੀਆਂ ਪਾਰਟੀਆਂ ਨੂੰ ਸਮਝਣ ਦੀ ਲੋੜ ਹੈ ਤੇ ਫਿਰ ਹੀ ਜਿਹੜਾ ਹੈ ਕੋਈ ਯੋਗ ਜਿਹੜਾ ਹੈ ਫੈਸਲਾ ਕਰਨ ਦੀ ਲੋੜ ਹੈ। ਬਹਿ ਕੇ ਗੱਲ ਜਿਹੜੀ ਹੈ ਸਮਝਣ ਦੀ ਤੇ ਸਮਝਾਉਣ ਦੀ, ਦੋਨਾਂ ਚੀਜ਼ਾਂ ਦੀ ਹੀ ਲੋੜ ਹੈ, ਤਾਂ ਹੀ ਇਸ ਮਸਲੇ ਦਾ ਜਿਹੜਾ ਹੈ ਜਲਦੀ ਹੱਲ ਨਿਕਲੇਗਾ ਤੇ ਜਲਦੀ ਹੱਲ ਕੱਢਣਾ ਵੀ ਜਿਹੜਾ ਹੈ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਟਾਈਮ ਤੇ ਪ੍ਰੋਜੈਕਟ ਜਿਹੜੇ ਨੇ ਉਹ ਖਤਮ ਹੋਣ ਤੇ ਹੋਰ ਪ੍ਰੋਜੈਕਟ ਜਿਹੜੇ ਨੇ ਉਹ ਇਸ ਸੂਬੇ ਦੇ ਵਿੱਚ ਆ ਸਕਣ, ਜਿਹਦੇ ਨਾਲ ਜਿਹੜਾ ਹੈ ਲੋਕਾਂ ਦੀਆਂ ਨੌਕਰੀਆਂ ਨਵੀਆਂ ਪੈਦਾ ਹੋਣ ਤੇ ਲੋਕਾਂ ਨੂੰ ਇਸ ਦਾ ਫਾਇਦਾ ਹੋਵੇ। ਧੰਨਵਾਦ।